ਨਾਰਮਲ ਮੈਡੀਸਨ ਤੋਂ ਜਿਸ ਤਰ੍ਹਾਂ ਆਪਾਂ ਵੈਸੇ ਕਿਸੇ ਵੀ ਡਾਕਟਰ ਕੋਲ ਜਾਂਦੇ ਹਾਂ, ਉਹ ਕੋਈ ਵੀ ਬਿਮਾਰੀ ਹੋਵੇ ਤੇ ਤੁਹਾਨੂੰ ਥੱਬਾ ਭਰ ਕੇ ਗੋਲੀਆਂ ਦੇਤੀਆਂ, ਗੋਲੀਆਂ ਖਾਈ ਜਾਓ।
ਜੇ ਤੁਸੀਂ ਕਿਸੇ ਨੂੰ ਪੁੱਛੋਗੇ ਕਿ ਬਈ ਸਭ ਤੋਂ ਜ਼ਰੂਰੀ, ਜੇ ਕਹਿੰਦਾ ਜਾਨ ਆ ਤਾਂ ਜਹਾਨ ਆ, ਹਨਾ, ਜੇ ਸਿਹਤ ਵਧੀਆ ਤਾਂ ਸਾਰਾ ਕੁਝ ਵਧੀਆ। ਤੁਸੀਂ ਆਪਣੇ ਪੁਰਾਣੀਆਂ ਕੋਈ ਫੋਟੋਆਂ ਲੈ ਕੇ ਦੇਖ ਲਿਓ, ਜਿਹੜੇ ਆਪਣੇ ਪੁਰਾਣੇ ਬਾਬਿਆਂ ਦੇ ਦੇਖੋਗੇ ਪਤਲੇ ਪਏ ਨੇ।
ਹਾਂਜੀ
ਕਿਹਦੇ ਤੁਸੀਂ ਕੋਈ ਪੁਰਾਣੀਆਂ ਫੋਟੋਆਂ ਦੇਖੋ, ਕਿਹਦੇ ਢਿੱਡ ਨਿਕਲੇ ਹੋਏ ਨੇ, ਕਿਹੜੇ ਮੋਟੇ ਬੰਦੇ ਆ ਆਪਣੇ, ਸਾਰੇ ਪਤਲੇ ਪਏ ਨੇ।
ਹਾਂਜੀ ਹਾਂਜੀ। ਮੈਨੂੰ ਇੰਟਰਸਟਿੰਗ ਲੱਗਾ ਸੀਗਾ ਇੱਕ ਵੱਖਰੀ functional medicine ਸੁਣ ਕੇ ਹੀ ਤੁਹਾਡੇ ਤੋਂ ਨਾ, ਕਿ ਕਿਉਂਕਿ ਪਹਿਲਾਂ ਨਹੀਂ ਸੁਣਿਆ ਇਹਦੇ ਬਾਰੇ ਤੇ ਬਹੁਤ ਘੱਟ ਲੋਕਾਂ ਨੇ ਸ਼ਾਇਦ ਸੁਣਿਆ ਹੋਊਗਾ ਕਿ functional medicine ਵਾਲਾ ਵੀ ਕੋਈ ਤਰੀਕਾ ਹੈਗਾ।
ਪਰ ਆਪਣਾ DNA ਉੱਦਾਂ ਹੀ ਕੰਮ ਕਰ ਰਿਹਾ, ਪਰ ਆਪਾਂ ਜਿਹੜਾ ਆਪਣਾ ਐਨਵਾਇਰਮੈਂਟ ਜਾਂ ਆਪਣੀ ਜਿਹੜੀਆਂ ਅੱਜ ਕੱਲ੍ਹ ਮਾਡਰਨ ਲਾਈਫ ਸਟਾਈਲ ਆ, ਉਹ ਮੈਚ ਨਹੀਂ ਕਰ ਪਾ ਰਿਹਾ ਹੈਗਾ।
ਹੂੰ। ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਤੁਹਾਡੇ ਨਾਲ ਆਪਣੇ ਚੈਨਲ Dil Khol Ke। ਤੇ ਅੱਜ ਮੇਰੇ ਨਾਲ ਹੈਗੇ ਡਾਕਟਰ ਸਿਮਰਨਜੀਤ ਸਿੰਘ ਸੰਧੂ, ਜਿਹੜੇ ਅਮਰੀਕਾ ਤੋਂ ਨੇ ਤੇ ਬੇਸਿਕਲੀ ਪੰਜਾਬ ਤੋਂ ਨੇ, ਉਹ ਅਮਰੀਕਾ 'ਚ ਸੈਟਲ ਨੇ ਕਾਫੀ ਦੇਰ ਤੋਂ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਨੀ ਆ। ਮੈਨੂੰ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ ਸੀ ਕਿ ਜਿਹੜੀ ਨਾਰਮਲ ਮੈਡੀਸਨ ਤੋਂ ਜਿਸ ਤਰ੍ਹਾਂ ਆਪਾਂ ਵੈਸੇ ਕਿਸੇ ਵੀ ਡਾਕਟਰ ਕੋਲ ਜਾਂਦੇ ਹਾਂ, ਉਹ ਕੋਈ ਵੀ ਬਿਮਾਰੀ ਹੋਵੇ ਤੇ ਤੁਹਾਨੂੰ ਥੱਬਾ ਭਰ ਕੇ ਗੋਲੀਆਂ ਦੇਤੀਆਂ, ਗੋਲੀਆਂ ਖਾਈ ਜਾਓ ਤੇ ਉਹ ਚੀਜ਼ ਕੰਟਰੋਲ ਰੱਖੀ ਰੱਖੋ, ਭਾਵੇਂ ਸ਼ੂਗਰ ਆ, ਭਾਵੇਂ ਬਲੱਡ ਪ੍ਰੈਸ਼ਰ ਜਾਂ ਕੁਛ ਵੀ। ਪਰ ਇਹ ਅਲੱਗ ਚੀਜ਼ ਆ functional medicine, ਜਿਹਦੇ ਬਾਰੇ ਤੁਹਾਨੂੰ ਐਕਚੁਅਲੀ ਡਾਕਟਰ ਸੰਧੂ ਖੁੱਲ੍ਹ ਕੇ ਸਮਝਾਉਣਗੇ ਕਿ functional medicine ਹੈ ਕੀ ਹੈ। ਡਾਕਟਰ ਸਾਹਿਬ, ਦੱਸੋ ਥੋੜ੍ਹਾ ਜਿਹਾ ਆਪਣੇ ਬਾਰੇ ਤੇ ਨਾਲੇ functional medicine ਬਾਰੇ ਦੱਸੋ ਥੋੜ੍ਹਾ ਜਿਹਾ।
ਪਹਿਲਾਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਪਣਾ ਇਨਵਾਈਟ ਕਰਨ ਲਈ ਤੇ ਤੁਹਾਡੇ ਸਰੋਤਿਆਂ ਨੂੰ ਵੀ ਮੇਰੀ ਨਿੱਘੀ ਸਤਿ ਸ਼੍ਰੀ ਅਕਾਲ। ਤੇ ਮੈਂ ਹੈਗਾ ਜੀ ਆਪਣਾ ਡਾਕਟਰ ਸਿੰਘ, ਇੱਥੇ USA based ਹਾਂ ਤੇ ਮੈਂ ਇੰਟਰਨਲ ਮੈਡੀਸਨ, ਓਬੀਸਿਟੀ ਮੈਡੀਸਨ ਤੇ then functional medicine ਆਪਣਾ ਡਾਕਟਰ ਹਾਂ। ਤੇ ਹੁਣ ਆਪਣਾ functional medicine ਦਾ ਆਪਾਂ ਪਿਛਲੇ ਸਾਲ ਇੱਥੇ ਕਲੀਨਿਕ ਸ਼ੁਰੂ ਕੀਤਾ ਇੰਡੀਆਨਾ ਦੇ ਵਿੱਚ। ਤੇ functional medicine ਹੁੰਦੀ ਆ ਰੂਟ ਕਾਜ਼ ਮੈਡੀਸਨ, ਕਿ ਆਪਾਂ ਬਿਮਾਰੀ ਦੀ ਜੜ੍ਹ ਤੱਕ ਕਿਵੇਂ ਜਾ ਸਕਦੇ ਹਾਂ, ਕਿ ਜਸਟ ਉਹਨੂੰ ਉੱਪਰੋਂ ਉੱਪਰੋਂ ਸਰਫੇਸ ਲੈਵਲ ਤੋਂ ਜੇ ਆਪਾਂ ਅਪਰੋਚ ਨਾ ਕਰਦੇ ਹੋਏ ਸਰਫੇਸ ਲੈਵਲ ਦੇ ਨਾਲ ਨਾਲ, ਇਹ ਨਹੀਂ ਕਿ ਆਪਾਂ ਸਰਫੇਸ ਲੈਵਲ ਇਗਨੋਰ ਕਰ ਦੇਣਾ। ਜਿਹੜਾ ਜਿਵੇਂ ਹੁਣ ਤੁਸੀਂ ਐਗਜ਼ਾਮਪਲ ਦਿੱਤੀ ਆ, ਉਹ ਥੱਬਾ ਗੋਲੀਆਂ ਵਾਲਾ, ਉਹ ਸਰਫੇਸ ਲੈਵਲ ਅਪਰੋਚ ਆ ਕਾਫੀ, ਉਹਨੂੰ ਅਸੀਂ ਸਰਫੇਸ ਲੈਵਲ ਹੀ ਕਹਿੰਦੇ ਆ। ਤੇ ਉਹ ਤਾਂ ਠੀਕ ਆ, ਪਰ ਉਹ ਸਫੀਸ਼ੀਐਂਟ ਨਹੀਂ ਹੈਗੀ। ਆਪਾਂ ਉਹਨੂੰ ਜੇ ਜੜ੍ਹ ਤੱਕ ਪ੍ਰੋਬਲਮ ਦੀ ਜਾਣਾ ਤਾਂ ਕੀ ਕਰ ਸਕਦੇ ਹਾਂ? ਜਿਵੇਂ ਦਰਖਤ ਦੀਆਂ ਟਾਹਣੀਆਂ 'ਤੇ ਫੋਕਸ ਨਾ ਕਰੀਏ, ਪੱਤਿਆਂ 'ਤੇ ਫੋਕਸ ਨਾ ਕਰੀਏ, ਦਰਖਤ ਦੀਆਂ ਆਪਾਂ ਜੜ੍ਹਾਂ ਵੀ ਹੈਲਦੀ ਕਰੀਏ ਨਾ, ਉਹ functional medicine ਆ, ਉਹਨੂੰ ਰੂਟ ਕਾਜ਼ ਮੈਡੀਸਨ।
ਵੀ ਜੜ ਮਜ਼ਬੂਤ ਹੋਊਗੀ ਤੇ ਤਾਂ ਹੀ ਦਰਖਤ ਵੀ ਮਜ਼ਬੂਤ ਹੋਊਗਾ ਨਾ।
ਬਿਲਕੁਲ। ਹੁਣ ਆਪਾਂ ਪੱਤਿਆਂ ਨੂੰ ਪੇਂਟ ਕਰੀ ਜਾਈਏ, ਆਪਾਂ ਉਹਨਾਂ ਨੂੰ ਹੀ ਕਰੀ ਜਾਈਏ, ਛਾਂਗੀ ਜਾਈਏ, ਹੈ ਨਾ, ਤੇ ਉਹ ਜੜ੍ਹਾਂ ਕਮਜ਼ੋਰ ਨੇ ਤੇ ਜੜ੍ਹਾਂ 'ਤੇ ਕੰਮ ਨਹੀਂ ਕਰਾਂਗੇ ਤਾਂ ਫਿਰ ਦਰਖਤ ਤਾਂ ਫਿਰ ਸਮਝੇ ਨਾ, ਉਹੀ ਆ ਚੱਕਰ।
ਹਾਂ। ਹਾਂਜੀ ਹਾਂਜੀ
ਇਹ ਰੂਟ ਕਾਜ਼ ਮੈਡੀਸਨ ਆ, ਇਹੀ functional medicine ਆ।
ਹਾਂਜੀ।
ਤੇ ਇਹ ਕਿਵੇਂ ਕੰਮ ਕਿਵੇਂ ਕਰਦੀ ਹੈ? ਮੰਨ ਲਓ ਤੁਹਾਡੇ ਕੋਲ ਕੋਈ ਮਰੀਜ਼ ਆਇਆ, ਕੋਈ ਸ਼ੂਗਰ ਦਾ ਮਰੀਜ਼ ਆਇਆ ਅੱਜ, ਉਹਨੂੰ ਤੁਸੀਂ ਆਪਣੇ ਇਸ functional medicine ਦੇ ਹਿਸਾਬ ਨਾਲ ਕਿਵੇਂ ਟਰੀਟ ਕਰਦੇ ਹੋ, ਕਿਵੇਂ ਦੱਸਦੇ ਹੋ ਉਹਨੂੰ ਸਾਰਾ ਕੁਝ, ਕਿਵੇਂ ਚੱਲਦਾ ਸਾਰਾ ਕੰਮ?
ਜਿਵੇਂ ਫੋਰ ਐਗਜ਼ਾਮਪਲ ਸ਼ੂਗਰ ਦਾ ਮਰੀਜ਼ ਆਇਆ ਤਾਂ ਉਹਦੇ 'ਚ ਹੁਣ ਜਿਵੇਂ ਉਹੀ ਆ ਨਾ ਕਿ ਆਪਣੀ ਜਿਹੜੀ ਅਪਰੋਚ ਆ ਕਿ ਵੀ ਸ਼ੂਗਰ ਵਧੀ ਆ ਤਾਂ ਗੋਲੀ ਲਾ ਕੇ ਆਪਾਂ ਸ਼ੂਗਰ ਡਾਊਨ ਕਰਤੀ। ਪਰ ਹੁਣ functional medicine ਵਾਲੀ ਅਪਰੋਚ ਨਾਲ ਮੈਂ ਦੇਖੂੰਗਾ, ਮੇਰੇ ਕੋਲ ਮਰੀਜ਼ ਆਊਗਾ, ਮੈਂ ਸ਼ੂਗਰ ਤਾਂ ਉਹਦੀ ਡਾਊਨ ਕਰ ਦੂੰਗਾ, ਉਹ ਤਾਂ ਸੌਖਾ ਕੰਮ ਆ, ਗੋਲੀ ਲਾ ਕੇ ਕਰਨਾ, ਉਹ ਤਾਂ 5 ਮਿੰਟ ਦਾ ਕੰਮ ਆ, ਰਾਈਟ? ਉਹ ਨਹੀਂ, ਪਰ ਮੈਂ ਦੇਖੂੰਗਾ ਕਿ ਸ਼ੂਗਰ ਵਧੀ ਕਿਉਂ ਸੀ, ਇਹ ਇਨਸੂਲਿਨ ਦੀ ਘਾਟ ਨਾਲ ਵਧੀ ਸੀ ਜਾਂ ਇਨਸੂਲਿਨ ਰੈਜ਼ਿਸਟੈਂਸ ਨਾਲ ਵਧੀ ਸੀ, ਕਿੱਥੇ ਪ੍ਰੋਬਲਮ ਸੀਗੀ। ਤੇ ਜਦੋਂ ਉਹ ਪ੍ਰੋਬਲਮ ਲੱਭਣੀ ਆ ਤਾਂ ਫਿਰ ਅੱਗੇ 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 ਲੇਅਰ ਬਾਈ ਲੇਅਰ ਆਪਾਂ ਕੰਮ ਕਰੀ ਜਾਣਾ ਤੇ ਉੱਥੋਂ ਆਪਾਂ ਬੰਦੇ ਉੱਥੋਂ ਦਰੁਸਤ ਕਰਨਾ ਸਿਸਟਮ ਨੂੰ।
ਓਕੇ ਓਕੇ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਨੂੰ ਤੁਹਾਡਾ ਐਕਚੁਅਲੀ ਉਹ ਹੀ ਬਹੁਤ ਵਧੀਆ ਲੱਗਿਆ ਸੀ ਜਿਹੜਾ ਤੁਸੀਂ ਕਹਿੰਦੇ ਨੇ ਕਿ make the community healthy, make Indians healthy, ਹੈ ਨਾ? ਬੜਾ ਵਧੀਆ ਲੱਗੀ ਗੱਲ ਵੀ। ਉਹਦੇ ਤੋਂ ਤੁਹਾਡਾ ਮਤਲਬ ਕੀ ਹੈ ਕਿ ਕੀ ਕਰਨਾ ਕੀ ਚਾਹੁੰਦੇ ਹੋ ਤੁਸੀਂ ਵੱਖਰਾ ਆਮ ਨਾਲੋਂ ਹਟ ਕੇ, ਕਿ ਜਿਹਦੇ ਨਾਲ ਤੁਸੀਂ ਵੀ ਬਿਮਾਰੀ ਲੱਗੇ ਹੀ ਨਾ, ਬਿਮਾਰੀ ਲੱਗਣ ਤੋਂ ਪਹਿਲਾਂ ਹੀ ਉਹਨੂੰ ਕੰਟਰੋਲ ਕੀਤਾ ਜਾਵੇ ਜਿੰਨਾ ਮੈਕਸੀਮਮ ਕਰ ਸਕਦੇ ਆਪਾਂ।
ਮਤਲਬ ਇਹ ਹੈ ਜੀ ਉਹਦਾ, ਦੇਖੋ ਕੋਈ ਵੀ ਅੱਜ ਦੀ ਡੇਟ 'ਚ ਬੰਦਾ ਅਨਹੈਲਦੀ ਨਹੀਂ ਰਹਿਣਾ ਚਾਹੁੰਦਾ। ਜੇ ਤੁਸੀਂ ਕਿਸੇ ਨੂੰ ਪੁੱਛੋਗੇ ਕਿ ਬਈ ਸਭ ਤੋਂ ਜ਼ਰੂਰੀ, ਜੇ ਕਹਿੰਦਾ ਜਾਨ ਆ ਤਾਂ ਜਹਾਨ ਆ, ਹੈ ਨਾ, ਜੇ ਸਿਹਤ ਵਧੀਆ ਤਾਂ ਸਾਰਾ ਕੁਝ ਵਧੀਆ।
ਹਾਂ, ਬਿਲਕੁਲ ਬਿਲਕੁਲ।
ਪਰ ਕਿਤੇ ਨਾ ਕਿਤੇ ਆਪਾਂ ਇਹ ਵੀ ਗੱਲ ਸਮਝੀਏ ਕਿ ਜਿਹੜੀ ਆਪਣੀ ਬਣਤਰ ਆ ਨਾ ਕੁਦਰਤੀ ਤੌਰ 'ਤੇ, ਜਿਵੇਂ ਆਪਾਂ 100-150 ਸਾਲ ਪੁਰਾਣੇ ਜਿਵੇਂ ਆਪਾਂ ਹੁੰਦੇ ਸੀਗੇ, ਆਪਣਾ ਜਿਹੜਾ DNA ਆ ਜਾਂ ਆਪਣਾ ਜਿਹੜਾ ਜੈਨੇਟਿਕ ਮਟੀਰੀਅਲ ਆ ਉਹ ਤਾਂ ਉੱਥੇ ਹੀ ਆ, ਪਰ ਇੱਕਦਮ ਕੁਛ ਪਿਛਲੇ 30-40 ਸਾਲਾਂ ਦੇ ਵਿੱਚ ਬਹੁਤ ਚੇਂਜਿਸ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਆਪਣੀ ਡਾਇਟ ਚੇਂਜ ਹੋ ਗਈ, ਆਪਣਾ ਖਾਣਾ ਪੀਣਾ ਰਹਿਣਾ ਸਹਿਣਾ ਚੇਂਜ ਹੋ ਗਿਆ।
ਅੱਛਾ ਜੀ।
ਤੇ ਹੁਣ ਆਪਾਂ ਸੋਚਣ ਵਾਲੀ ਗੱਲ ਇਹ ਆ ਕਿ ਜਿਹੜੀ ਆਪਣੀ ਸਰੀਰ ਦੀ ਬਣਤਰ ਇੱਕ ਤਰ੍ਹਾਂ ਦੀ ਆ।
ਹਾਂ, ਹਾਂਜੀ
ਹੁਣ ਜਿਵੇਂ ਮੈਂ ਕਮਿਊਨਿਟੀ ਦੀ ਗੱਲ ਕਰਦਾ, ਤੁਸੀਂ ਆਪਣੀ ਪੁਰਾਣੀਆਂ ਕੋਈ ਫੋਟੋਆਂ ਲੈ ਕੇ ਦੇਖ ਲਿਓ, ਜਿਹੜੇ ਆਪਣੇ ਪੁਰਾਣੇ ਬਾਬਿਆਂ ਦੇ ਦੇਖੋਗੇ ਪਤਲੇ ਪਏ ਨੇ, ਕਿਹਦੇ ਤੁਸੀਂ ਕੋਈ ਪੁਰਾਣੀਆਂ ਫੋਟੋਆਂ ਦੇਖੋ ਕਿਹਦੇ ਢਿੱਡ ਨਿਕਲੇ ਹੋਏ ਨੇ, ਕਿਹੜੇ ਮੋਟੇ ਬੰਦੇ ਆ, ਆਪਣੇ ਸਾਰੇ ਪਤਲੇ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਅੱਗੇ ਕਹਿੰਦੇ ਹੁੰਦੇ ਇੱਕ ਮੰਨ ਲਓ ਕਿ ਜਿਹੜਾ ਆਪਣਾ ਸਰੀਰ ਆ ਆਪਣਾ, ਮੰਨ ਲਓ ਕਿਸੇ ਇੱਕ ਰੋਟੀ ਖਾਧੀ ਆ, ਆਪਣਾ ਜਿਹੜਾ ਜੈਨੇਟਿਕ ਮਟੀਰੀਅਲ ਆ ਉਹਨੂੰ ਸੀਗਾ ਕਿ ਬਈ ਮੈਂ ਠੀਕ ਹੈ ਇੰਨੀ ਕੁ ਨੂੰ ਮੈਂ ਐਨਰਜੀ ਬਣਾਉਣਾ ਤੇ ਇੰਨੀ ਕੁ ਮੈਂ ਫੈਟ ਸੇਵ ਕਰ ਲੈਣੀ ਆ, ਕਿਉਂਕਿ ਬਈ ਪਤਾ ਨਹੀਂ ਅਗਲਾ ਫੂਡ ਕਦੋਂ ਮਿਲਣਾ, ਠੀਕ ਆ ਨਾ।
ਹੂੰ ਹੂੰ। ਹਾਂਜੀ ਹਾਂਜੀ
ਤੇ ਹੁਣ ਆਪਣਾ DNA ਤਾਂ ਉਵੇਂ ਹੀ ਖੜਾ, ਪਰ ਅੱਜ ਦੀ ਡੇਟ 'ਚ ਕਿ ਜਿੱਦਾਂ ਦਾ ਪ੍ਰੋਸੈਸਡ ਫੂਡ ਜੇ ਉਹ ਆ ਗਿਆ, ਇੱਕ ਉਦਾਹਰਨ ਦੇ ਰਹੇ ਹਾਂ ਇਕੱਲੀ ਆਪਾਂ ਇਹ 'ਚ ਜਾਨੀ ਆ ਸਿੰਪਲੀ ਆਪਾਂ ਸਮ ਅਪ ਤਾਂ ਨਹੀਂ ਕਰ ਸਕਦੇ, ਪਰ ਆਪਣਾ DNA ਉੱਦਾਂ ਹੀ ਕੰਮ ਕਰ ਰਿਹਾ, ਪਰ ਆਪਾਂ ਜਿਹੜਾ ਆਪਣਾ ਐਨਵਾਇਰਮੈਂਟਲ ਜਾਂ ਆਪਣੀ ਜਿਹੜੀਆਂ ਅੱਜ ਕੱਲ੍ਹ ਮਾਡਰਨ ਲਾਈਫ ਸਟਾਈਲ ਆ ਉਹ ਮੈਚ ਨਹੀਂ ਕਰ ਪਾ ਰਿਹਾ ਹੈਗਾ।
ਹਾਂਜੀ। ਹੂੰ ਹੂੰ ਹੂੰ। ਹਾਂਜੀ
ਤੇ ਉਹ ਜਿਹੜਾ ਮਿਸਮੈਚ ਆ, ਉਹ ਮਿਸਮੈਚ ਕਰਕੇ ਫਿਰ ਬਿਮਾਰੀਆਂ ਇਹ ਉਹ ਸਾਰਾ ਕੁਝ ਸ਼ੁਰੂ ਹੋ ਗਿਆ ਕੰਮ।
ਹਾਂ, ਵੀ ਖੁਰਾਕ ਵੱਖਰੀ।
ਤੇ ਸਰਫੇਸ ਲੈਵਲ ਅਪਰੋਚ ਨਾਲ ਗੱਲ ਨਹੀਂ ਬਣਨੀ ਹੈਗੀ, ਨਾ ਹੁਣ ਬਣ ਰਹੀ ਆ, ਨਾ ਫਿਊਚਰ 'ਚ ਗੱਲ ਬਣਨੀ ਆ।
ਹਾਂਜੀ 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 ਹਾਂਜੀ।
ਆਪਾਂ ਨੂੰ ਜਦ ਤੱਕ ਆਪਾਂ ਉਹਦੇ ਇੰਬੈਲੈਂਸ ਕਰੈਕਟ ਨਹੀਂ ਕਰਾਂਗੇ ਨਾ, ਕਿ ਜਦੋਂ ਪ੍ਰੋਬਲਮ ਨੂੰ ਆਪਾਂ ਉੱਦਾਂ ਸਮਝਣਾ ਸ਼ੁਰੂ ਕਰਾਂਗੇ ਤਾਂ ਉਹਦਾ ਓਬਵੀਅਸਲੀ ਰਿਜ਼ਲਟ ਤਾਂ ਫਿਰ ਵਧੀਆ ਆਉਣੇ ਹੀ ਨੇ ਫਿਰ ਉਹਦੇ ਨਾਲ।
ਹੂੰ। ਹਾਂਜੀ ਹਾਂਜੀ। ਮੈਨੂੰ ਇੰਟਰਸਟਿੰਗ ਲੱਗਾ ਸੀਗਾ ਇੱਕ ਵੱਖਰੀ functional medicine ਸੁਣ ਕੇ ਹੀ ਤੁਹਾਡੇ ਤੋਂ ਨਾ, ਕਿ ਕਿਉਂਕਿ ਪਹਿਲਾਂ ਨਹੀਂ ਸੁਣਿਆ ਇਹਦੇ ਬਾਰੇ, ਤਾਂ ਬਹੁਤ ਘੱਟ ਲੋਕਾਂ ਨੇ ਸ਼ਾਇਦ ਸੁਣਿਆ ਹੋਊਗਾ ਕਿ functional medicine ਵਾਲਾ ਵੀ ਕੋਈ ਤਰੀਕਾ ਹੈਗਾ। ਤੇ ਉਹ ਤਾਂ ਕਰਕੇ ਮੈਂ ਸੋਚਿਆ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਸਾਰਿਆਂ ਨੂੰ ਦੱਸਿਆ ਜਾਵੇ। ਤੁਸੀਂ ਬਹੁਤ ਵਧੀਆ ਤਰੀਕੇ ਐਕਸਪਲੇਨ ਕਰ ਰਹੇ ਹੋ। ਤੇ ਹੋਰ ਇਹਦੇ ਬਾਰੇ ਦੱਸੋ ਕਿ ਤੁਸੀਂ ਕੀ, ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਕੀ ਚਾਹੁੰਦੇ ਹੋ ਅੱਗੇ ਤੋਂ ਅੱਗੇ ਇਹਦੇ ਬਾਰੇ? ਇਹ ਅਮਰੀਕਾ 'ਚ ਹੀ ਹਾਲੇ ਜ਼ਿਆਦਾਤਰ functional medicine ਵਾਲਾ ਕਿ ਕੁਝ ਹੈ ਇਹਦੇ ਬਾਰੇ ਦੁਨੀਆ ਨੂੰ ਪਤਾ?
ਉਹੀ ਆ ਨਾ ਜੀ, ਆਪਾਂ ਹੁਣ ਸ਼ੁਰੂ ਕੀਤਾ ਤਾਂ ਹੈਗਾ ਇੱਥੇ ਅਮਰੀਕਾ 'ਚ ਆਲਰੇਡੀ। ਮੇਰੀਆਂ ਹੁਣ ਜਿਵੇਂ 6 ਹਫ਼ਤੇ ਆਲਰੇਡੀ ਬੁੱਕਡ ਆਊਟ ਆ ਕੰਮ। ਇੱਕ ਤਾਂ ਇੰਨਾ ਸੋਹਣਾ ਹੁੰਗਾਰਾ ਮਿਲ ਰਿਹਾ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ, ਕਿਉਂਕਿ ਕਾਮਨ ਸੈਂਸ ਗੱਲ ਆ।
ਹਾਂਜੀ ਹਾਂ।
ਕਿਉਂਕਿ ਕੋਈ ਬੰਦਾ ਸੁਣਦਾ ਕਹਿੰਦਾ ਯਾਰ ਸੈਂਸ ਤਾਂ ਬਣਦੀ ਆ ਕਿ ਜੇ ਅਸੀਂ ਇੱਦਾਂ ਵੀ ਠੀਕ ਹੋ ਸਕਦੇ ਹਾਂ ਕਿ ਇਕੱਲੀਆਂ ਦਵਾਈਆਂ ਤੋਂ, ਦਵਾਈਆਂ is like a disease management ਜਿਵੇਂ ਕਹਿੰਦੇ ਆ ਨਾ, ਕਿ ਡਿਜ਼ੀਜ਼ ਨੂੰ ਮੈਨੇਜ ਕਰਦੇ ਆ, ਕਿ ਆਪਾਂ ਡਿਜ਼ੀਜ਼ ਨੂੰ ਆਪਾਂ ਜੜ੍ਹ ਤੋਂ ਫੜ ਕੇ ਉਹਨੂੰ ਜੜ੍ਹ ਤੋਂ ਆਪਾਂ ਕਿਉਰ ਵੀ ਕਰ ਸਕਦੇ ਹਾਂ, ਬਾਹਰ ਵੀ ਕੱਢ ਸਕਦੇ ਹਾਂ।
ਹਾਂ। ਆਹ। ਹਾਂ। ਹਾਂਜੀ ਹਾਂਜੀ।
ਉਹ ਵਾਲੀ ਚੀਜ਼ ਰੈਜ਼ੋਨੇਟ ਕਰਦੀ ਆ ਹਰੇਕ ਦੇ ਨਾਲ।
ਹੂੰ।
ਬੰਦਾ ਕਹਿੰਦਾ ਯਾਰ ਹੋਰ ਨਹੀਂ ਕੁਛ ਤਾਂ, ਪਰ ਸਾਡੇ ਤਾਂ ਹੁਣ ਸਾਡੇ ਕੋਲ ਤਾਂ ਬਹੁਤ ਜ਼ਬਰਦਸਤ ਕੇਸ ਸਟੱਡੀਜ਼ ਨੇ ਨਾ, ਸਾਡੇ ਕੋਲ ਤਾਂ ਇੰਨੇ ਵਧੀਆ ਵਧੀਆ ਰਿਜ਼ਲਟ ਆ ਰਹੇ ਨੇ।
ਹਾਂਜੀ ਹਾਂ। ਅੱਛਾ ਜੀ।
ਤੇ ਹੈਗੀ ਤਾਂ ਹੁਣ ਸਾਇੰਸ ਜਾਂ ਫੰਕਸ਼ਨਲ, ਮਤਲਬ ਫੰਕਸ਼ਨਲ ਲੈਵਲ 'ਤੇ ਆਪਾਂ ਜੋ ਚੀਜ਼ਾਂ ਨੂੰ ਐਡਰੈਸ ਕਰਦੇ ਹਾਂ, ਹਨਾ।
ਹਾਂਜੀ
ਤੇ ਵਿਜ਼ਨ ਹੁਣ ਹੈਗੀ ਆਪਣੀ, ਦੇਖੋ ਮਨ ਤਾਂ ਹੈਗਾ ਕਿ ਆਪਾਂ ਇੰਡੀਆ 'ਚ ਵੀ ਇਹਨੂੰ ਲੈ ਕੇ ਆਈਏ, ਲੈ ਕੇ ਆਵਾਂਗੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਆਪਣੀ ਕਮਿਊਨਿਟੀ 'ਤੇ ਹੁਣ ਫਿਰ ਹੁਣ ਆਪਣੀ ਕਮਿਊਨਿਟੀ ਨੂੰ ਹੁਣ ਆਪਾਂ ਗੱਲ ਸ਼ੁਰੂ ਕੀਤੀ ਆ, ਇਕੱਲੀ ਬਾਹਰ ਹੀ ਤਾਂ ਨਹੀਂ ਹੈਗੀ ਆਪਣੀ ਕਮਿਊਨਿਟੀ, ਪੰਜਾਬ, ਇੰਡੀਆ ਸਾਰੇ ਹੀ ਆਪਾਂ ਤੇ ਕਰਾਂਗੇ ਸਟੈਪ ਬਾਏ ਸਟੈਪ।
ਹਾਂ, ਬਿਲਕੁਲ ਬਿਲਕੁਲ।
ਵਿਜ਼ਨ ਤਾਂ ਹੈਗੀ ਆ, ਪਹਿਲਾਂ ਤਾਂ ਅਮਰੀਕਾ 'ਚ ਐਕਸਪੈਂਡ ਕਰਾਂਗੇ ਇਹਨੂੰ।
ਵੈਰੀ।
ਅਸੀਂ ਟੈਲੀ ਹੈਲਥ ਦੇ ਮਾਧਿਅਮ ਦੇ ਨਾਲ ਅਸੀਂ ਅਮਰੀਕਾ 'ਚ ਕਰ ਰਹੇ ਹਾਂ।
ਹਾਂਜੀ।
ਸਾਡੇ ਕੈਨੇਡਾ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਤੇ ਅਮਰੀਕਾ ਤੋਂ ਥਰੂ ਆਊਟ ਸਾਡੇ ਕੋਲ ਪੇਸ਼ੈਂਟ ਆਉਂਦੇ ਆ।
ਅੱਛਾ ਜੀ।
ਤੇ ਅਸੀਂ ਇਹਨੂੰ ਹੌਲੀ ਹੌਲੀ, ਅਮਰੀਕਾ ਥੋੜ੍ਹਾ ਜਿਹਾ ਹੁੰਦਾ ਕਿ ਸਟੇਟ ਬਾਈ ਸਟੇਟ ਰਿਸਟ੍ਰਿਕਸ਼ਨ ਹੁੰਦੀ ਆ, ਅਸੀਂ ਇਹਨੂੰ ਐਕਸਪੈਂਡ ਕਰ ਰਹੇ ਹਾਂ। I think ਆਉਣ ਵਾਲੇ ਕੁਛ ਮੈਨੂੰ ਲੱਗਦਾ ਹੋਰ ਕੁਛ ਮਹੀਨਿਆਂ ਦੇ ਵਿੱਚ ਅਸੀਂ ਪੂਰੇ ਅਮਰੀਕਾ ਦੇ ਵਿੱਚ, ਤਾਂ ਕਿ ਬੰਦੇ ਆਪਣੇ ਘਰੋਂ ਬੈਠ ਕੇ ਸਾਨੂੰ ਟੈਲੀ ਹੈਲਥ ਦੇ ਨਾਲ ਵੀ ਸਾਨੂੰ ਦੇਖ ਪਾਉਣਗੇ। ਤੇ ਇਹੀ ਸਾਡੀ ਵਿਜ਼ਨ ਆ ਕਿ ਅੱਗੇ ਸੇਮ ਕਨਸੈਪਟ ਅਸੀਂ ਇਹਨੂੰ ਹੀ ਇੰਡੀਆ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਆਪਣੇ UK ਦੇ ਵਿੱਚ ਸਾਰੇ ਪਾਸੇ ਇਹਨੂੰ ਆਪਾਂ ਐਕਸਪੈਂਡ ਕਰੀਏ।
ਅੱਛਾ ਜੀ।
ਤੇ ਇਹ ਟੈਲੀ ਹੈਲਥ ਨਾਲ ਬਿਲਕੁਲ ਹੋ ਸਕਦੀ ਹੈ।
ਹਾਂਜੀ।
ਕੋਈ ਇਹ ਨਬਜ਼ ਵਾਲੀ, ਇਹ ਨਬਜ਼ ਪ੍ਰੀਖਿਆ, ਉਹ ਨਾੜੀ ਪ੍ਰੀਖਿਆ ਨਹੀਂ ਹੈਗੀ ਕਿ ਆਪਾਂ ਬੰਦੇ ਨੂੰ ਬਿਠਾ ਕੇ।
ਮੈਂ ਉਹੀ ਤੁਹਾਨੂੰ ਪੁੱਛਣ ਵਾਲਾ ਸੀ। ਹਾਂ, ਮੈਂ ਉਹੀ ਤੁਹਾਨੂੰ ਪੁੱਛਣ ਵਾਲਾ ਸੀਗਾ ਕਿ ਹੁਣ ਜਿਹੜਾ ਕੋਈ ਇੰਡੀਆ ਬੈਠਾ ਵਾ ਜਾਂ ਕਿਤੇ ਬੈਠਾ, ਕਿਤੇ ਵੀ ਬੈਠਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ, ਉਹ ਟੈਲੀ ਹੈਲਥ ਦੇ ਨਾਲ ਤੁਹਾਡੇ ਨਾਲ ਕਨੈਕਟ ਹੋ ਕੇ ਉਹ ਇਹਦਾ ਫਾਇਦਾ ਲੈ ਸਕਦਾ?
ਬਿਲਕੁਲ ਲੈ ਸਕਦਾ ਜੀ। ਤੇ ਇਹਦੇ ਤਿੰਨ ਸਤੰਭ ਨੇ, ਤਿੰਨ ਪਿਲਰ ਹੁੰਦੇ ਨੇ functional medicine ਦੇ। ਇੱਕ ਤਾਂ ਹੈਗੀ ਆ ਤੁਹਾਡੀ ਐਕਸਪਰਟੀਜ਼, ਜਿਹੜੀ ਮੈਡੀਕਲ ਨੌਲੇਜ, ਜਿਹੜੀ ਮਤਲਬ ਜਿਹੜੇ ਮੈਡੀਕਲ ਡਾਕਟਰ ਤੁਹਾਨੂੰ ਇੱਕ ਸਲਾਹ ਚਾਹੀਦੀ ਆ, ਉਹ ਟੈਲੀ ਹੈਲਥ ਨਾਲ ਹੁੰਦੀ ਆ।
ਹਾਂਜੀ
ਦੂਸਰਾ ਇਹਦੇ 'ਚ ਹੁੰਦਾ ਤੁਹਾਨੂੰ ਚਾਹੀਦੀ ਹੁੰਦੀ ਆ ਡਾਇਗਨੋਸਟਿਕਸ, ਜਿਹੜੀਆਂ ਲੈਬਸ ਹੁੰਦੀਆਂ ਨੇ, ਸਪੈਸ਼ਲਾਈਜ਼ਡ ਲੈਬਸ ਹੁੰਦੀਆਂ ਨੇ।
ਹਾਂਜੀ
ਉਹ ਹੈਗਾ ਸਾਡਾ ਲੌਜਿਸਟਿਕ ਚੈਲੰਜ ਆ, ਉਸ 'ਤੇ ਅਸੀਂ ਹੁਣ ਕੰਮ ਕਰ ਰਹੇ ਹਾਂ।
ਹਾਂਜੀ
ਉਹ ਅਸੀਂ ਅਵੇਲੇਬਲ ਕਰਾਉਣਾ ਕਿ ਜਿਹੜੀਆਂ ਇੱਥੇ ਦੀਆਂ ਹਾਈਲੀ ਸੋਫਿਸਟੀਕੇਟਿਡ ਜਿਹੜੀਆਂ ਅਮਰੀਕਨ ਲੈਬਸ ਨੇ, ਉਹ ਅਸੀਂ ਜਦੋਂ ਉਸ ਕੰਟਰੀ 'ਚ ਪ੍ਰੋਵਾਈਡ ਕਰਤੀਆਂ ਟੂ ਵੇ, ਤਾਂ ਕਿ ਉੱਥੋਂ ਹੀ ਸੈਂਪਲ ਕਲੈਕਟ ਹੋ ਜਾਵੇ ਤੇ ਇੱਥੇ ਸਾਡੇ ਕੋਲੇ ਆ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਉਹ ਵਾਲਾ logistic challenge which is doable, ਅਸੀਂ ਉਹਦੇ 'ਤੇ ਕੰਮ ਕਰ ਰਹੇ ਹਾਂ ਹੁਣ ਸਾਰਾ ਉਹਦਾ legal and all that process ਦੇ ਉੱਤੇ, ਉਹ ਜਲਦੀ ਹੈਗਾ ਸਾਨੂੰ।
ਓਕੇ।
ਜਦੋਂ ਇੱਕ ਵਾਰੀ ਉਹ ਸੌਰਟ ਆਊਟ ਹੋ ਗਿਆ ਤਾਂ ਫਿਰ ਆਪਣਾ ਉਹ ਰਸਤਾ ਖੁੱਲ੍ਹ ਜਾਣਾ।
ਹਾਂਜੀ
ਤੇ ਤੀਸਰਾ ਹੁੰਦਾ ਇਹਦੇ 'ਚ ਮੈਡੀਕਲ ਗ੍ਰੇਡ ਸਪਲੀਮੈਂਟਸ ਦੇਣੇ ਹੁੰਦੇ ਆ ਜਿਹੜੇ ਆਪਾਂ ਉਹ ਆਪਾਂ ਪ੍ਰੋਵਾਈਡ ਕਰਾਉਣੇ ਆ, ਉਹ ਵੀ ਸਾਡਾ ਚੱਲ ਰਿਹਾ ਇਨ ਪ੍ਰੋਸੈਸ ਆ।
ਹਾਂਜੀ
USA ਆਪਣਾ ਕੈਨੇਡਾ 'ਚ ਤਾਂ ਅਸੀਂ ਇਹਨੂੰ ਸਟ੍ਰੀਮਲਾਈਨ ਕਰ ਲਿਆ, ਤੇ ਹੁਣ ਆਉਣ ਵਾਲੇ ਟਾਈਮ 'ਚ ਆਪਣਾ ਫਿਰ ਇੰਡੀਆ ਦਾ ਮੇਰਾ ਬਹੁਤ ਮਨ ਹੈ ਕਿ ਆਪਾਂ ਇੰਡੀਆ 'ਚ ਕਿਤੇ ਆਪਾਂ ਪਹਿਲਾਂ ਪੰਜਾਬ ਜਾਂ ਕਿਤੇ ਆਪਾਂ ਕਿਤੇ ਬੰਬੇ ਜਾਂ ਦਿੱਲੀ ਵੱਡੀ ਜਗ੍ਹਾ ਤੋਂ ਕਿਤੇ ਸ਼ੁਰੂ ਕਰਨਾ ਪੈਣਾ।
ਹਾਂਜੀ। ਅੱਛਾ ਅੱਛਾ ਜੀ।
ਤੇ
ਸੈਟਅਪ, ਹਾਂਜੀ ਹਾਂ, ਨਹੀਂ ਹੋ ਹੀ ਜਾਣਾ ਸਾਰਾ ਕੁਝ, ਜਿੰਨੀ ਮਿਹਨਤ ਨਾਲ, ਜਿੰਨੀ ਸ਼ਿੱਦਤ ਨਾਲ ਤੇ ਜਿੰਨਾ ਦਿਲੋਂ ਤੁਸੀਂ ਲੱਗੇ ਹੋਏ ਹੋ ਨਾ, ਤੇ ਇਹ ਸਾਰੀਆਂ ਚੀਜ਼ਾਂ ਪੋਸੀਬਲ ਹੈਗੀਆਂ ਹੀ ਨੇ, ਤੁਹਾਡੀ ਰੇਂਜ 'ਚ ਹੀ ਨੇ, ਕਰ ਲੈਣਾ ਤੁਸੀਂ ਸਾਰਾ ਕੁਝ।
ਉਹ ਕਹਿੰਦੇ ਹੁੰਦੇ ਆ ਨਾ ਕਿ ਸਟੈਪ ਬਾਏ ਸਟੈਪ ਆਪਣਾ, ਕਹਿੰਦੇ ਮੈਂ ਤਾਂ ਸਫ਼ਰ ਸ਼ੁਰੂ ਕੀਤਾ ਤੇ ਆਪੇ ਆਪੇ ਰਾਹੀ ਸਾਰੇ ਜੁੜਦੇ ਜਾਂਦੇ।
ਹੂੰ।
ਸਾਨੂੰ ਹੁੰਗਾਰਾ ਬਹੁਤ ਸੋਹਣਾ ਮਿਲਿਆ।
ਹਾਂਜੀ।
ਮੈਂ ਸੋਚ ਰਿਹਾ ਸੀਗਾ ਕਿ ਆਪਣੀ ਖਾਸ ਕਰ ਆਪਣੀ ਕਮਿਊਨਿਟੀ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ।
ਅੱਛਾ।
ਕੁਛ ਮੈਂ ਆਪਣਾ ਸੋਸ਼ਲ ਮੀਡੀਆ ਉੱਤੇ ਵੀ ਮੈਂ ਹੁਣ ਕੋਸ਼ਿਸ਼ ਕਰਦਾ ਹੁੰਦਾ ਕਿ ਜਿੱਦਾਂ ਟਿਕਟੋਕ ਨੇ ਬਹੁਤ ਸੋਹਣੀ ਐਲਗੋਰਿਦਮ ਨੇ ਪੁਸ਼ ਦਿੱਤਾ, ਤੇ ਕੁਛ ਹਫ਼ਤੇ ਪਹਿਲਾਂ ਹੀ ਮੈਂ ਅਕਾਊਂਟ ਖੋਲ੍ਹਿਆ ਸੀਗਾ ਤੇ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ।
ਹਾਂਜੀ।
ਖੁਸ਼ੀ ਹੁੰਦੀ ਆ, ਆਪਣੇ ਲੋਕ ਬਹੁਤ ਇੰਟਰਸਟ ਦੇ ਰਹੇ ਨੇ ਤੇ ਕਿਉਰਿਓਸਿਟੀ ਆ ਲੋਕਾਂ ਨੂੰ, ਬੜੀ ਜਗਿਆਸਾ ਤੇ ਬਣਦੀ ਵੀ ਆ।
ਹੂੰ। ਠੀਕ।
I think overdue ਸੀ ਮੇਰੇ ਹਿਸਾਬ ਨਾਲ, ਇਹ ਓਵਰਡਿਊ ਸੀ ਕਿਉਂ ਕਿਤੇ ਨਾ ਕਿਤੇ ਇੱਕ ਗੈਪ ਬਹੁਤ ਲੰਬਾ ਚਲਿਆ ਗਿਆ ਸੀਗਾ।
ਹਾਂਜੀ ਹਾਂ। ਹਾਂਜੀ ਹਾਂ।
ਲੋਕ ਸੋਚਦੇ ਤਾਂ ਸੀਗੇ ਯਾਰ ਮੈਂ ਠੀਕ ਤਾਂ ਨਹੀਂ ਹੁੰਦਾ, ਠੀਕ ਨਹੀਂ ਹੁੰਦਾ। ਜਿਸ ਦਿਨ ਮੈਂ ਇਹ ਆਪਣੀ ਇੰਟਰਨਲ ਮੈਡੀਸਨ ਜੋ ਰੈਜ਼ੀਡੈਂਸੀ ਖਤਮ ਕੀਤੀ ਜਿੱਦਣ ਮੈਂ ਆਪਣੀ, ਤੇ ਹੁਣ ਤਾਂ ਦੇਖ ਲਓ ਮੈਨੂੰ ਆਲਮੋਸਟ 15 ਸਾਲ ਹੀ ਹੋ ਗਏ ਹਨਾ ਇੱਥੇ ਆਏ ਨੂੰ।
ਹਾਂ। ਹਾਂਜੀ।
ਤੇ ਮਤਲਬ ਡੇ 1 ਤੋਂ ਹੀ ਮੈਂ ਜਦੋਂ ਚੀਜ਼ਾਂ ਕੁਐਸਚਨ ਤਾਂ ਉਦੋਂ ਹੀ ਹੁੰਦਾ ਸੀ ਕਿ ਠੀਕ ਹੈ ਯਾਰ ਆਪਾਂ disease management, there has to be something more, there has to be more, right?
ਹੂੰ। ਅੱਛਾ। ਹਾਂ।
ਤੇ ਪੇਸ਼ੈਂਟਸ ਨੂੰ ਵੀ ਉਹੀ ਹੁੰਦਾ।
ਹੂੰ।
ਹੁਣ ਪੇਸ਼ੈਂਟਸ ਦੇਖਦੇ ਆ ਡਾਕਟਰਸ ਵੱਲ ਕਿ ਸਾਨੂੰ ਦੱਸੋ ਜੀ, ਸਾਨੂੰ ਗਾਈਡ ਕਰੋ, ਦੱਸੋ।
ਹੂੰ।
ਤੇ ਬਸ ਫਿਰ ਉਹ ਉੱਥੋਂ ਹੀ ਸੀਗਾ ਕਿ ਵੀ ਕੁਛ ਸਾਰਾ ਚੀਜ਼ਾਂ ਇਕੱਠੀਆਂ ਤਾਂ ਕਰਨੀਆਂ ਹੀ ਪੈਣੀਆਂ ਨੇ, ਕੱਲੀ ਸਰਫੇਸ ਲੈਵਲ ਅਪਰੋਚ ਨਾਲ ਕੁਛ ਨਹੀਂ ਹੋਣਾ ਹੈਗਾ।
ਹਾਂ। ਹਾਂਜੀ
ਤੇ ਉਹੀ functional medicine ਵੀ ਉਹੀ 10-15 ਸਾਲ ਪਹਿਲਾਂ ਇਵੋਲਵ ਹੋਣੀ ਸ਼ੁਰੂ ਹੋ ਗਈ ਸੀ ਇੱਧਰ ਅਮਰੀਕਾ ਦੇ ਵਿੱਚ।
ਹਾਂਜੀ ਹਾਂਜੀ।
ਤੇ ਹੁਣ ਚਲੋ ਆਪਣੇ ਇੰਡੀਆ 'ਚ ਨਹੀਂ ਮੈਂ ਅਜੇ ਦੇਖਿਆ ਹੈਗਾ ਕਿ ਇੰਡੀਆ 'ਚ I think ਚਲੋ ਉਹੀ ਆਪਣਾ ਹੈਗਾ, ਆਪਾਂ ਹੁਣ ਕਰਦੇ ਹਾਂ ਜਿੰਨਾ ਆਪਾਂ ਤੋਂ ਹੋਊਗਾ ਕੰਮ।
ਅੱਛਾ ਜੀ। ਨਾ, ਬਹੁਤ ਵਧੀਆ ਗੱਲ ਹੈ ਜੀ, ਪਹੁੰਚੂਗਾ ਇੰਡੀਆ ਵੀ, ਇਹ ਗੱਲ ਹੋਊਗੀ ਇੰਡੀਆ ਵੀ, ਸਭ ਨੂੰ ਪਤਾ ਲੱਗੂਗਾ ਹੌਲੀ ਹੌਲੀ, ਹੈ ਨਾ। ਤੇ ਅੱਛਾ ਡਾਕਟਰ ਸਾਹਿਬ, ਇਹ ਦੱਸੋ ਕਿ ਜਿਵੇਂ ਹਰ ਤੁਸੀਂ ਕਿਸੇ ਨੂੰ ਪੁੱਛੋਗੇ, ਦੂਜੇ ਤੀਜੇ ਬੰਦੇ ਨੂੰ ਸਟ੍ਰੈਸ ਹੋ ਰਿਹਾ ਬਿਨਾਂ ਕਾਰਨ ਤੋਂ, ਸਾਰਾ ਕੁਝ ਠੀਕ ਚੱਲਦਿਆਂ ਚਲਾਉਂਦਿਆਂ ਵੀ ਸਟ੍ਰੈਸ ਆ ਜੀ, ਮਤਲਬ ਇਹਨੂੰ ਕਿਵੇਂ ਵੇਖਦੀ ਹੈ functional medicine 'ਚ, ਇਹਦੇ ਬਾਰੇ ਕਿਵੇਂ ਵਰਕ ਕਰਦੀ ਹੈ, ਇਹਦੇ ਬਾਰੇ ਥੋੜਾ ਡਿਟੇਲ 'ਚ ਦੱਸਿਓ।
ਬਹੁਤ ਬਹੁਤ ਸੋਹਣਾ ਕੁਐਸਚਨ ਆ। ਮੈਂ ਨਾ ਇਹ ਪਿੱਛੇ ਜਿਹੇ ਹੁਣ ਮੈਂ ਇਹਦੇ 'ਤੇ ਵੀ ਇੱਕ ਛੋਟੀ ਜਿਹੀ ਸਟ੍ਰੈਸ ਦੀ ਸੀਰੀਜ਼ ਬਣਾ ਕੇ ਹਟਿਆ ਸੀਗਾ ਮੈਂ। ਹੁਣ ਜਿਵੇਂ ਉਦਾਹਰਨ ਦੇ ਤੌਰ 'ਤੇ ਲੈ ਲਈਏ, ਹੁਣ ਤੁਸੀਂ ਸਟ੍ਰੈਸ ਦੀ ਉਦਾਹਰਨ ਦੀ ਆਪਾਂ ਗੱਲ ਕਰਦੇ ਹਾਂ। ਹੁਣ ਜਿਹੜੀ ਆਪਣੀ ਕਨਵੈਨਸ਼ਨਲ ਐਲੋਪੈਥਿਕ ਮੈਡੀਸਨ ਆ, ਤੁਹਾਡੇ ਕੋਲ ਉਹ ਕਹੂਗਾ ਜੀ ਸਟ੍ਰੈਸ ਹੋਈ ਹੋਈ ਆ, ਹਾਂ ਵੀ ਐਂਟੀ ਡਿਪਰੈਸੈਂਟ ਲੈ ਲਾ, ਐਂਟੀ ਐਂਗਜ਼ਾਇਟੀ ਮੈਡੀਸਿਨਸ ਲੈ ਲਾ, ਗੋਲੀਆਂ ਚਲਾਤੀਆਂ, ਚਲੋ ਜੀ ਬੰਦਾ ਜਿਹੜਾ ਕੋਈ ਹਾਈਪਰ ਆ ਉਹਨੂੰ ਥੱਲੇ ਕਰਤਾ, ਥੱਲੇ ਵਾਲੇ ਨੂੰ ਉੱਪਰ ਕਰਤਾ, ਰਾਈਟ।
ਹੂੰ ਹੂੰ
ਹੁਣ functional medicine ਇਹੀ ਚੀਜ਼ ਨੂੰ ਦੇਖੂਗੀ ਕਿ ਬਈ ਓਕੇ ਸਟ੍ਰੈਸ ਆ ਤਾਂ ਕੀ ਚੱਕਰ ਆ, ਕਿ ਆਪਣੇ ਹਾਰਮੋਨ ਗੜਬੜ ਆ ਜਾਂ ਆਪਣਾ ਹੁਣ ਜਿਵੇਂ ਫੋਰ ਐਗਜ਼ਾਮਪਲ ਸੈਰੋਟੋਨਿਨ ਆ ਨਾ, ਜਿਹੜਾ ਸੈਰੋਟੋਨਿਨ ਰੀਅਪਟੇਕ ਇਨਹਿਬਿਟਰ ਇੱਕ ਜਿਹੜੀ ਦਵਾਈ ਦਿੰਦੇ ਐਂਟੀ ਡਿਪਰੈਸੈਂਟ, ਉਹ ਕੀ ਕਰਦੇ ਤੁਹਾਡੇ ਦਿਮਾਗ ਦੇ ਵਿੱਚ ਤੁਹਾਡਾ ਸੈਰੋਟੋਨਿਨ ਵਧਾ ਦਿੰਦੀ ਆ, ਠੀਕ ਹੈ ਜੀ।
ਹਾਂਜੀ। ਅੱਛਾ ਜੀ। ਹੂੰ।
ਤੇ ਇਹ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ ਸਿਰਫ 10% ਸੈਰੋਟੋਨਿਨ ਆ ਜਿਹੜਾ ਦਿਮਾਗ ਬ੍ਰੇਨ 'ਚ ਬਣਦਾ, 90% ਤੁਹਾਡਾ ਸੈਰੋਟੋਨਿਨ ਤੁਹਾਡੇ ਪੇਟ 'ਚ ਬਣਦਾ।
ਅੱਛਾ ਜੀ।
ਜੇ ਆਪਣਾ ਗੱਟ ਹੀ ਨਹੀਂ ਹੈਲਦੀ ਹੈਗਾ, ਉਹਨੂੰ ਕਹਿੰਦੇ ਗੱਟ ਬ੍ਰੇਨ ਐਕਸਿਸ। ਇੱਕ ਹੁੰਦੀ ਆ ਬ੍ਰੇਨ ਗੱਟ ਐਕਸਿਸ ਕਿ ਜਿੰਨੀ ਇਨਫੋਰਮੇਸ਼ਨ ਤੁਹਾਡੇ ਦਿਮਾਗ ਤੋਂ ਤੁਹਾਡੇ ਪੇਟ ਵੱਲ ਜਾਂਦੀ ਆ ਨਾ, ਉਦੋਂ 10 ਗੁਣਾ ਇਨਫੋਰਮੇਸ਼ਨ ਤੁਹਾਡੇ ਪੇਟ ਤੋਂ ਤੁਹਾਡੇ ਦਿਮਾਗ ਵੱਲ ਫਲੋ ਕਰਦੀ ਆ।
ਹਾਂਜੀ।
ਹੁਣ functional medicine ਇਸ ਲੈਵਲ ਤੇ ਚੀਜ਼ਾਂ ਨੂੰ ਦੇਖਦਾ, ਆਪਾਂ ਉਹਦੀ ਗੱਟ ਹੈਲਥ ਦੇਖਾਂਗੇ, ਆਪਾਂ ਉਹਦੇ ਹਾਰਮੋਨ ਚੈੱਕ ਕਰਾਂਗੇ, ਆਪਾਂ ਉਹਦੀ ਮੈਟਾਬੋਲਿਕ ਹੈਲਥ ਦੇਖਾਂਗੇ, ਆਪਾਂ ਉਹ ਚੀਜ਼ਾਂ ਕਰੈਕਟ ਕਰਾਂਗੇ।
ਵਾਓ।
ਸਟ੍ਰੈਸ ਇਹ ਨਹੀਂ ਗਾ ਕਿ ਸਟ੍ਰੈਸ ਕੋਈ ਹੋ ਰਹੀ ਆ, ਆਪਣੀ ਸਟ੍ਰੈਸ ਇੱਕ ਹੁੰਦੀ ਆ ਸਟ੍ਰੈਸ ਰੈਜ਼ਿਲੀਅੰਸ, ਕਿ ਲੜਨ ਨਾਲ ਸਟ੍ਰੈਸ ਨਾਲ ਲੜਨ ਦੀ ਸ਼ਮਤਾ।
ਹੂੰ।
ਹੁਣ ਤੁਸੀਂ ਜਦੋਂ 20 ਸਾਲ ਦੇ ਹੋ ਤਾਂ ਉਹੀ ਚੀਜ਼ ਤੁਹਾਨੂੰ ਸਟ੍ਰੈਸ ਨਹੀਂ ਦਿੰਦੀ ਸੀਗੀ, ਉਹੀ ਜਦੋਂ ਬੰਦਾ 50-60 ਸਾਲ ਦਾ ਹੋ ਗਿਆ ਸੇਮ ਚੀਜ਼ ਉਹਨੂੰ ਸਟ੍ਰੈਸ ਦੇਣ ਲੱਗ ਜਾਂਦੀ, ਕੀ ਚੇਂਜ ਹੋ ਗਈ?
ਹਾਂਜੀ। ਹਾਂਜੀ।
ਸੇਮ ਸਟ੍ਰੈਸ, ਪਰ ਤੁਹਾਡੀ ਸਟ੍ਰੈਸ ਦੀ ਰੈਜ਼ਿਲੀਅੰਸ ਕਹਿੰਦੇ ਆ ਉਹਨੂੰ, ਕਿ ਤੁਹਾਡਾ ਸਟ੍ਰੈਸ ਦੀ ਲੜਨ ਦੀ ਸ਼ਮਤਾ ਡਾਊਨ ਹੋ ਗਈ।
ਹੂੰ। ਤੁਹਾਡੀ ਹਾਂ। ਹਾਂਜੀ।
ਤੇ functional medicine ਉੱਦਾਂ ਦੇ ਐਂਗਲਸ ਨੂੰ ਹਿੱਟ ਕਰਦੀ ਆ। ਹੁਣ ਦੱਸੋ ਇਹਦਾ ਕੀ ਤੋੜ ਆ ਹੁਣ, ਹਨਾ?
ਹਾਂਜੀ।
ਉੱਥੇ ਚੀਜ਼ਾਂ ਬਾ ਕਮਾਲ ਹੋ ਜਾਂਦੀਆਂ ਨੇ
ਅੱਛਾ ਜੀ।
ਤੇ ਉੱਥੋਂ ਫਿਰ ਆਪਾਂ ਇੰਬੈਲੈਂਸ ਸੈੱਟ ਕਰ ਦਿੰਦੇ ਆ, ਕਿ ਗੋਲੀ ਲਾਉਣਾ ਤਾਂ ਸੌਖਾ ਹੀ ਕੰਮ ਆ ਨਾ, ਉਹ ਤਾਂ ਸੌਖਾ ਕੰਮ ਆ,
ਹੂੰ। ਹਾਂਜੀ। ਹਾਂ ਹਾਂ, ਬਿਲਕੁਲ, ਉਹ ਇਹਦੇ ਤੋਂ ਸੌਖਾ ਹੋਰ ਕੀ ਹੋਊਗਾ ਵੀ ਦਵਾਈ ਦਿੱਤੀ, ਗੋਲੀ ਦਿੱਤੀ, ਪਰ ਉਹ ਅਸਲ 'ਚ ਹੱਲ ਨਹੀਂ ਹੈਗਾ ਉਸ ਚੀਜ਼ ਦਾ ਨਾ।
ਹੱਲ ਨਹੀਂ ਹੈਗਾ।
ਗੱਲ ਤੇ ਇਹ ਹੈ ਕਿ ਉਹ ਹਾਂ।
ਮੈਂ ਉਹੀ ਹੱਸਦਾ ਹੁੰਦਾ ਆਪਣੇ ਪੇਸ਼ੈਂਟਸ ਨਾਲ, ਮੈਂ ਕਿਹਾ ਤੁਸੀਂ ਇਕੱਲਾ ਇੱਕ ਚੀਜ਼ ਇਹਦੇ functional medicine 'ਚ ਤੁਸੀਂ ਇੱਕ ਚੀਜ਼ ਨਹੀਂ ਸੈੱਟ ਕਰਦਾ, ਬੰਦਾ ਇੱਕ ਚੀਜ਼ ਸੈੱਟ ਕਰਦਾ।
ਸੋ ਬਹੁਤ
ਉਹ ਕਹਿੰਦੇ ਆ ਨਾ, ਅਸੀਂ ਕਹਿੰਦੇ ਹੁੰਦੇ ਆ ਕਿ 100 ਚੀਜ਼ਾਂ ਇੱਕ ਚੀਜ਼ ਇੱਕ ਬਿਮਾਰੀ ਕਰ ਸਕਦੀਆਂ ਨੇ ਤੇ 100 ਬਿਮਾਰੀਆਂ ਇੱਕ ਚੀਜ਼ ਤੋਂ ਹੋ ਸਕਦੀਆਂ ਨੇ। ਆਹ ਇੰਟਰਕਨੈਕਟਡਨੈਸ ਸਾਡੀ ਇਹ ਬਾ ਕਮਾਲ ਆ।
ਅੱਛਾ।
ਇੱਥੋਂ ਇਹਨੂੰ ਕਹਿੰਦੇ ਆ ਸਿਸਟਮਸ ਬਾਇਓਲੋਜੀ, ਇਹਨੂੰ ਕਹਿੰਦੇ ਆ functional medicine.
ਹੂੰ।
ਇਹ ਸੌਫਟਵੇਅਰ 'ਤੇ ਕੰਮ ਕਰਨਾ ਆਪਾਂ ਬਾਡੀ ਦੇ ਬੇਸਿਕਲੀ, ਜਿਹੜਾ ਸੌਫਟਵੇਅਰ ਕਰਪਟ ਹੋਇਆ ਹੋਇਆ ਨਾ ਉਹਨੂੰ ਸੈੱਟ ਕਰਨਾ, ਠੀਕ ਹੈ ਨਾ।
ਹਾਂ। ਹਾਂਜੀ ਹਾਂ, ਸਹੀ ਗੱਲ।
ਹਾਰਡਵੇਅਰ ਵਾਲਾ ਕੰਮ ਨਹੀਂ ਹੈਗਾ ਇਕੱਲਾ ਇਹ ਕਿ ਬਈ ਆ ਜੀ ਚਲੋ ਆਹ ਹੋ ਗਈ ਜੀ, ਰਸੌਲੀ ਹੋ ਗਈ ਜੀ, ਆਪਾਂ ਕੱਢਤੀ ਜੀ, ਇਹ ਹੋ ਗਿਆ ਜੀ, ਆਪਾਂ ਕਰਤਾ ਉਹ।
ਹੂੰ। ਹਾਂਜੀ।
ਸੋ ਬੜੀ ਮਜ਼ੇਦਾਰ ਹੋ ਜਾਂਦੀ ਹੈ, ਬਹੁਤ ਮਜ਼ੇਦਾਰ ਹੋ ਜਾਂਦੀ ਹੈ।
ਹਾਂ। ਹਾਂਜੀ ਹਾਂ।
ਲੋਕਾਂ ਦੀ ਜ਼ਿੰਦਗੀਆਂ ਚੇਂਜ ਹੋ ਜਾਂਦੀਆਂ ਨੇ। ਮੈਂ ਕਹਿਣਾ ਹੁੰਦਾ ਕਿ ਮੇਰੇ ਨਾਲ ਸਾਲ ਲਾ ਲਓ, ਅੱਧੇ ਡਾਕਟਰ ਤੁਸੀਂ ਅੱਧੇ ਡਾਕਟਰ <laughs> ਜ਼ਿਆਦਾ ਡਾਕਟਰ ਬਣ ਕੇ ਨਿਕਲੋਗੇ ਤੁਸੀਂ, ਇੰਨਾ ਆਪਣੇ ਆਪ ਬਾਰੇ ਤੁਹਾਨੂੰ ਸਮਝ ਆ ਜਾਊ।
ਹੂੰ। ਸਹੀ ਗੱਲ। ਹਾਂ ਹਾਂ, ਬਹੁਤ ਬਿਮਾਰੀਆਂ ਤੋਂ ਬਚ ਜਾਓਗੇ ਨਾਲੇ, ਸਹੀ ਗੱਲ ਆ। ਬਿਮਾਰੀਆਂ ਤੋਂ ਬਚ ਜਾਓਗੇ, ਦਵਾਈਆਂ ਖਾਣ ਤੋਂ ਬਹੁਤ ਤੋਂ ਬਚ ਜਾਓਗੇ, ਜਿਸ ਹਿਸਾਬ ਨਾਲ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਚੇਂਜ ਹੋ ਜਾਣਾ, ਠੀਕ ਹੈ ਨਾ।
ਬਿਮਾਰੀਆਂ ਤੋਂ ਬਚੋਗੇ।
ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਆਪਾਂ ਫੇਰ ਦੁਬਾਰਾ ਇਹਨੂੰ ਹੋਰ ਡਿਟੇਲ 'ਚ ਜਾ ਕੇ ਗੱਲਬਾਤ ਕਰਾਂਗੇ। ਅੱਜ ਤਾਂ ਹਾਲੇ ਆਪਾਂ ਥੋੜ੍ਹੀ ਜਿਹੀ ਇੰਟਰੋਡਕਸ਼ਨ ਤੇ ਹੀ ਇੱਕ ਤਰ੍ਹਾਂ ਦਾ ਵਰਕ ਕੀਤਾ, ਤੇ ਆਪਾਂ ਡਾਕਟਰ ਸਾਹਿਬ ਨਾਲ ਫੇਰ ਦੁਬਾਰਾ ਗੱਲਬਾਤ ਕਰਾਂਗੇ ਪੂਰਾ। ਤੁਹਾਨੂੰ ਹੋਰ ਵੀ ਕਿਸੇ ਦੇ ਕੋਈ ਕੁਐਸਚਨ ਹੋਣਗੇ, ਉਹ ਵੀ ਆਪਾਂ ਹੌਲੀ ਹੌਲੀ ਲੈਣੇ ਸ਼ੁਰੂ ਕਰਾਂਗੇ, ਤੇ ਡਾਕਟਰ ਸਾਹਿਬ ਹਰ ਇੱਕ ਗੱਲ ਦਾ ਜਵਾਬ ਤੁਹਾਨੂੰ ਦੇਣਗੇ, ਕਿਵੇਂ ਕਿਵੇਂ ਚੀਜ਼ਾਂ ਵਰਕ ਕਰਦੀਆਂ, ਆਪਾਂ ਉਸ ਚੀਜ਼ ਨੂੰ ਐਕਸਪਲੇਨ ਕਰਿਆ ਕਰਨਗੇ, ਤੇ ਆਪਾਂ ਕਰਦੇ ਰਹਾਂਗੇ ਗੱਲਬਾਤ ਦੁਬਾਰਾ ਵੀ ਇਸ ਵਿਸ਼ੇ ਤੇ। Thank you very much. ਕਰਦੇ ਹਾਂ ਆਪਾਂ ਦੁਬਾਰਾ ਗੱਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਫੇਰ ਵੀ ਹੋਰ ਵਿਸ਼ਿਆਂ ਤੇ, ਸਿਹਤ ਨਾਲ ਸੰਬੰਧਿਤ ਜਿਹੜੇ ਬਹੁਤ ਜ਼ਰੂਰੀ ਵਿਸ਼ੇ ਨੇ, ਉਹਨਾਂ ਤੇ ਵਾਰ-ਵਾਰ ਗੱਲਬਾਤ ਕਰਦੇ ਰਹਾਂਗੇ ਤਾਂ ਕਿ ਆਪਣੇ ਲੋਕ ਵੱਧ ਤੋਂ ਵੱਧ ਅਵੇਅਰ ਹੋ ਸਕਣ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਫੇਰ ਦੁਬਾਰਾ। ਖੁਸ਼ ਰਹੋ, ਆਬਾਦ ਰਹੋ, ਅੱਜ 'ਚ ਰਹੋ ਤੇ ਹੁਣ 'ਚ ਰਹੋ।